ਇੰਨਾ ਮਹਿੰਗਾ ਝੂਮਰ ਕਿਉਂ ਦਿਖਾ ਜੀ ਹੁਣ ਨਹੀਂ ਬਚਦਾ ਹੈਗਾ ਇਹ ਆ ਮੁੰਡਿਆ ਪੈਰ ਮਸਲੋ ਪੈਰ ਮਸਲੋ ਦੰਦਲ ਪੈ ਗਈ ਮੁੰਡੇ ਦੇ ਓਏ ਬਾਬੂਆਂ ਦਾ ਵੀ ਨਹੀਂ ਪਤਾ ਲੱਗਦਾ ਹੈਗਾ 2 ਲੱਖ ਵਾਲਾ ਝੂਮਰ ਦਿਖਾਤਾ
ਕੀ ਕੀ ਹੋ ਗਿਆ ਲਾਲਾ ਜੀ ਮੁੰਡੇ ਨੂੰ ਕਿਉਂ ਦੰਦਲ ਕਿਉਂ ਪੈਗੀ ਕੀ ਹੋ ਗਿਆ ਡਿਸਕਾਊਂਟ ਦੇਣਗੇ 2 ਲੱਖ ਦਾ ਰੇਟ ਹੋਊਗਾ
ਓ ਡਿਸਕਾਊਂਟ ਤਾਂ ਜਦੋਂ ਹੋਊਗਾ ਹੋਊਗਾ ਪਹਿਲਾਂ ਮੁੰਡਾ ਠੀਕ ਕਰ ਲਈਏ ਪੈਰ ਮਸਲ ਪੈਰ ਮਸਲ ਮਸਲ ਪੈਰ ਪੈਰ
ਉਹ ਪਾਣੀ ਦੇ ਛਿੱਟਾ ਦੋ ਪਾਣੀ ਦੇ ਛਿੱਟਾ ਦੋ ਫਟਾਫਟ
ਝੂਮਰ ਮੈਨੂੰ ਵੀ ਦਿਖਾ ਦੇ ਕਿਹਾ ਜਾਏਗਾ ਜਾ।
ਪੈਰ ਮਸਲ ਦੇ ਐ ਕਰਕੇ ਖੜ ਜਾ ਮੁੰਡਾ ਦਾ ਬਚਾ ਲਈਏ
ਤੂੰ ਮੁੰਡਾ ਤਾਂ ਉੱਠ ਖੜੂਗਾ
ਆਪਣੇ ਕੋਲ 300 ਤੋਂ ਲੈ ਕੇ 2 ਲੱਖ ਤੱਕ ਪਿਆਗਾ ਉਹਨੇ ਕੰਜਰ ਨੇ ਪਹਿਲੀ 2 ਲੱਖ ਵਾਲਾ ਦੇਖ ਲਿਆ
ਹਾਂ ਫਿਰ ਤੁਸੀਂ ਬੰਦਾ ਕ ਬੰਦਾ ਦੇਖ ਲਿਆ ਕਰੋ
ਉਹ ਤਾਂ ਉਹਨੇ ਦੇਖਣਾ ਸੀ ਤਾਂ ਖਾਲੀ 2 ਲੱਖ ਵਾਲੇ ਕੋਲ ਜੱਫਾ ਪਾ ਕੇ ਗਿਆ ਹੋਰ
ਆ ਦੰਦਲਾ ਪਵਾਈ ਜਾਂਦੇ ਹੋ, ਜੇ ਪੂਰਾ ਹੋ ਗਿਆ ਫੇਰ ਕਿਹੋ ਜੀ ਦੁਨੀਆ ਚ ਲਿਆ ਆ ਮੈਂ ਕਹਿਣਾ ਹਾ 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 ਬਰਨਾਲੇ ਸ਼ਹਿਰ ਦੇ ਵਿੱਚ ਐਡਾ ਵੱਡਾ ਜੁਗਾੜ ਖੜਾ ਕਰਤਾ ਤੇ
ਆ ਜਾ ਆ ਵੇਖ ਚਮਕਦੀ ਆ ਦੁਨੀਆ
ਹਾਂਜੀ ਹਾਂ ਮੈਂ ਫਿਰ ਲਾਲੀ ਸਪੈਸ਼ਲ ਬੁਲਾਇਆ ਅੱਜ ਵੀ ਝੁੰਮਰ ਦਿਖਾਈਏ ਤੁਹਾਨੂੰ
ਮੈਨੂੰ ਤੁਸੀਂ ਦੱਸੀ ਨਹੀਂ ਹੈਗਾ ਅੱਜ ਦੱਸ ਦਿਓ ਤੁਸੀਂ ਆਏ ਹਾਏ ਕਿਆ ਬਾਤਾਂ ਨੇ ਆ ਦੇਖੋ ਭਾਈ ਝੁੰਮਰ ਮੈਂ ਤਾਂ ਜ਼ਿੰਦਗੀ 'ਚ ਨਹੀਂ ਦੇਖੇ ਕਿਤੇ
ਆਪਣਾ 40000 ਰੁਪਏ ਦੀ ਰੇਂਜ ਚ ਆਈ ਪਿਆ ਝੁੰਮਰ ਦੇਖੋ ਚਮਕਦੇ ਨਾ ਟਾਰੇ ਵਾਂਗੂ ਇਹ ਹੈ ਝੁੰਮਰ
ਹਾ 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 ਕਿਆ ਬਾਤਾਂ ਨੇ ਇਹ ਕਿੱਥੋਂ ਤਿਆਰ ਕਰਵਾਉਣੇ ਹੋਈਆਂ ਚੀਜ਼ਾਂ
ਇਹ ਸਭ ਇੰਪੋਰਟਡ ਮਾਲ ਟੌਪ ਕੁਆਲਿਟੀ ਦਾ ਮਾਲ ਹੈ ਪੂਰੀ ਫੁੱਲ ਲਾਈਟਾਂ ਨਾਲ ਐ ਚਮਕਣਗੇ ਹੀਰਿਆਂ ਵਾਂਗੂ ਜਦੋਂ ਕੱਲਾ ਝੁੰਮਰ ਚੱਲੂ ਪਤਾ ਲੱਗੂ ਵੀ ਲਾਈਟਾਂ ਕਿੱਥੋਂ ਨਿਕਲਦੀਆਂ
ਜਦੋਂ ਆਪਣਾ ਬਰਨਾਲਾ ਸ਼ਹਿਰ ਜ਼ਿਲ੍ਹਾ ਨਹੀਂ ਨਾ ਹੁੰਦਾ ਸੀਗਾ ਇਹ ਛੋਟੀ ਦੁਕਾਨ ਕਰਕੇ ਬਣਾਇਆ ਜ਼ਿਲ੍ਹਾ ਵੀ ਉਰੇ ਚੀਜ਼ਾਂ ਹੈਗੀਆਂ ਨੇ
ਹੂੰ ਹੂੰ ਹਾਏ ਹਾਏ। ਹੈਗੀ ਆ ਰਿਕਸ਼ਿਆਂ ਦੇ ਵਿੱਚ ਲਾਈਟਾਂ ਲਾਈਟਾਂ ਦੇ ਵਿੱਚ ਪੱਖੇ ਉਮਰ ਗੁਰਦੁਆਰਾ ਸਾਹਿਬ ਲੱਗਦੇ ਆ ਲੋਕ 70 70 60 60000 ਰੁਪਏ ਦਾ ਵੇਚਦੇ ਆ ਆਪਣੇ ਇਹ ਵੀ 35000 ਦਾ
ਆਹ, ਹਾਂ। ਹਾਂ।
ਸ਼ੋਰੂਮ ਕਿੱਥੇ ਜਾਓ ਵੀ ਦੱਸ ਦੋ ਜੀ।
ਆਪਣਾ ਸ਼ੋਰੂਮ ਹੈਗਾ ਜੀ ਬਰਨਾਲੇ ਬਰਨਾਲੇ ਰੇਲਵੇ ਸਟੇਸ਼ਨ ਤੋਂ ਅੱਗੇ ਆ ਕੇ ਪੁਰਾਣਾ ਸਿਨੇਮਾ ਆਉਂਦਾ ਜਮਾ ਉਹਦੇ ਸਾਹਮਣੇ ਆ ਝੁਮਰਾ ਦਾ ਬਹੁਤ ਵੱਡਾ ਸ਼ੋਰੂਮ ਅੰਸ਼ ਇਲੈਕਟ੍ਰਿਕ ਸਟੋਰ।